ਪਹਿਲਗਾਮ ਵਿਖੇ ਜੋ ਕਾਇਰਾਨਾ ਅੱਤਵਾਦੀ ਹਮਲਾ ਹੋਇਆ ਸੀ, ਉਸ ਤੋਂ ਬਾਅਦ ਅਟਾਰੀ ਵਾਹਗਾ ਸਰਹੱਦ ਦੇ ਉੱਤੇ ਲਗਾਤਾਰ ਤਣਾਅ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਪ੍ਰਤੀਕਿਰਿਆ ਜਿਹੜੀਆਂ ਨੇ ਉਹ ਆ ਰਹੀਆਂ ਨੇ, ਰਿਟਰੀਟ ਸੈਰਾਮਨੀ ਚੱਲ ਰਹੀ ਹੈ, ਪਰ ਓਨੀ ਰੌਣਕ ਨਹੀਂ ਹੈ ਜਿੰਨੀ ਰਿਟਰੀਟ ਸੈਰਾਮਨੀ ਦੇਖਣ ਵੇਲੇ ਹੁੰਦੀ ਹੈ ਔਰ ਇਸ ਦਾ ਅਸਰ ਸਿੱਧਾ ਬਾਜ਼ਾਰਾਂ ਦੇ ਉੱਤੇ ਵੀ ਪਿਆ ਹੈ, ਅਟਾਰੀ ਦੀ ਮਾਰਕੀਟ ਤੇ ਪਿਆ ਹੈ, ਖਾਸ ਤੌਰ ਤੇ ਅੰਮ੍ਰਿਤਸਰ ਦੇ ਟੂਰਿਜ਼ਮ ਨੂੰ ਵੀ ਇਸ ਦਾ ਨੁਕਸਾਨ ਪਿਆ ਹੈ, ਝੱਲਣਾ ਪਿਆ ਹੈ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਟ੍ਰੇਡ ਜਿਹੜਾ ਚੱਲਦਾ ਸੀ ਪਾਕਿਸਤਾਨ ਦੇ ਨਾਲ, ਪੁਲਵਾਮਾ ਅਟੈਕ ਤੋਂ ਬਾਅਦ ਉਹ ਵੀ ਬੰਦ ਹੋ ਗਿਆ। ਅਟਾਰੀ ਦੇ ਕੁੱਲੀ ਜਿਹੜੇ ਨੇ ਚੌਦਾਂ ਸੌ ਪੰਜਾਹ ਦੇ ਕਰੀਬ ਕੁੱਲੀ ਸੀ, ਉਹਨਾਂ ਦਾ ਕਾਰੋਬਾਰ ਬੰਦ ਹੋ ਚੁੱਕਾ ਹੈ, ਗਿਣਤੀ ਦੇ ਕੁੱਲੀ ਰਹਿ ਗਏ ਨੇ, ਟਰਾਂਸਪੋਰਟ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਅਟਾਰੀ ਦੇ ਮੋਹਤਬਾਰ ਲੋਕਾਂ ਦੇ ਨਾਲ ਅਸੀਂ ਲਗਾਤਾਰ ਗੱਲਬਾਤ ਕਰਦੇ ਰਹਿੰਦੇ ਹਾਂ। ਸੰਤੋਖ ਸਿੰਘ ਹੁਣੀ ਤੇ ਸੁੱਖ ਲਾਹੌਰੀਆ ਪਿਛਲੇ ਸਮੇਂ ਦੇ ਵਿੱਚ ਵੀ ਇਹ ਅਟਾਰੀ ਦੀਆਂ ਮੁਸ਼ਕਲਾਂ ਦੇ ਬਾਰੇ ਸਾਨੂੰ ਦੱਸਦੇ ਰਹਿੰਦੇ ਨੇ ਔਰ ਸਮੇਂ-ਸਮੇਂ ਤੇ ਜਦੋਂ ਪੁਲਵਾਮਾ ਵਾਰੀ ਵੀ ਹਾਲਾਤ ਜਦੋਂ ਵਿਗੜੇ ਸੀ ਤਾਂ ਉਦੋਂ ਵੀ ਅਸੀਂ ਇਹਨਾਂ ਨਾਲ ਚਰਚਾ ਕੀਤੀ ਸੀ। ਤਾਂ ਅੱਜ ਵੀ ਸਾਡੇ ਨਾਲ ਸੰਤੋਖ ਸਿੰਘ ਹੁਣੀ ਤੇ ਸੁੱਖ ਲਾਹੌਰੀਆ, ਇਹ ਬੇਸਿਕਲੀ ਕਾਂਗਰਸ ਦੀ ਆਈਡੀਓਲੋਜੀ ਨਾਲ ਜੁੜੇ ਨੇ, ਪਰ ਸਰਹੱਦੀ ਲੋਕਾਂ ਦੀ ਇਹ ਨੁਮਾਇੰਦਗੀ ਹਮੇਸ਼ਾ ਕਰਦੇ ਰਹਿੰਦੇ ਨੇ, ਆਪਣੇ ਲੋਕਾਂ ਦੀ ਹਮੇਸ਼ਾ ਗੱਲ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਸਰਦਾਰ ਸੰਤੋਖ ਸਿੰਘ ਹੁਣਾਂ ਨਾਲ ਗੱਲਬਾਤ ਕਰਦੇ। ਸੰਤੋਖ ਸਿੰਘ ਜੀ, ਪੁਲਵਾਮਾ ਤੋਂ ਬਾਅਦ ਅਟੈਕ ਹੋਇਆ ਸੀ, ਉਸ ਤੋਂ ਬਾਅਦ ਟ੍ਰੇਡ ਬੰਦ ਹੋ ਗਿਆ ਸੀ, ਸਾਰੇ ਟਰਾਂਸਪੋਰਟ ਜਿਹੜੇ ਸੀਗੇ, ਟਰਾਂਸਪੋਰਟ ਵੀ ਅੱਗੀ, ਕੁੱਲੀ ਵੀ ਜਿਹੜੇ ਸੀ ਕੋਈ ਕਿਤੇ ਕੰਮ ਕਰਨ ਲੱਗ ਪਿਆ। ਉਸ ਤੋਂ ਬਾਅਦ ਪਹਿਲਗਾਮ ਅਟੈਕ ਤੋਂ ਪਹਿਲਾਂ ਅਟਾਰੀ ਦੇ ਵਿੱਚ ਰਿਟਰੀਟ ਸੈਰਾਮਨੀ ਚੱਲਦੀ ਸੀ, ਥੋੜਾ ਬਹੁਤਾ ਅਫਗਾਨਿਸਤਾਨ ਨਾਲ ਵਪਾਰ ਚੱਲਦਾ ਸੀ। ਹੁਣ ਮੌਜੂਦਾ ਹਾਲਾਤ ਜਿਹੜਾ ਪਹਿਲਗਾਮ ਤੇ ਅਟੈਕ ਹੋਇਆ ਉਸ ਤੋਂ ਬਾਅਦ ਅਚਾਨਕ ਹਾਲਾਤ ਫਿਰ ਵਿਗੜੇ ਨੇ। ਕੀ ਸਥਿਤੀ ਆ ਅਟਾਰੀ ਦੀ, ਕੀ ਉੱਥੇ ਲੋਕਾਂ ਦੀ ਜਿਹੜਾ ਜਿਸ ਦੇ ਉੱਤੇ ਖਾਣ ਪੀਣ ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਹੈ, ਉਹ ਕੀ ਹਾਲਾਤ ਨੇ?
ਸਥਿਤੀ ਇਹ ਹੈ ਜੀ, ਪਹਿਲਗਾਮ ਦੇ ਵਿੱਚ ਅਟੈਕ ਹੋਣ ਦੇ ਮ- ਜਿਹੜੇ ਛੱਬੀ ਮਰੇ ਆ ਲੋਕ, ਉਹ ਬਹੁਤ ਮਾੜੀ ਗੱਲ ਹੋਈ ਆ। ਅਸੀਂ ਦੇਸ਼ ਦੇ ਨਾਲ ਖੜੇ ਆ ਤੇ ਫੌਜ ਦੇ ਨਾਲ ਵੀ ਖੜੇ ਆ ਅਸੀਂ। ਇਹ ਜਿਹੜੇ ਅਮ, ਅਸੀਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਜਦੋਂ ਲੜਾਈਆਂ ਪਿੱਛੇ ਹੁੰਦੀਆਂ ਸੀ, ਅਸੀਂ ਉਹਨਾਂ ਨਾਲ ਅਮ, ਕੰਧੇ ਨਾਲ ਕੰਧਾ ਮਿਲਾ ਕੇ ਅਮ, ਲੜਦੇ ਰਹੇ। ਸਾਡੇ ਬਜ਼ੁਰਗ ਗੱਡਿਆਂ ਤੇ ਲੱਦ ਕੇ ਮਾਲ ਉੱਥੇ, ਹਾਂਜੀ, ਇਕਹੱਤਰ ਦੀ ਅ, ਗੱਡਿਆਂ ਖੜਦੇ।
ਪੈਂਹਠ ਇਕਹੱਤਰ ਦੀ ਲੜਾਈ ਵੇਲੇ
ਹੁਣ ਵੀ ਅਸੀਂ ਫੌਜ ਦੇ ਨਾਲ ਖੜੇ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ। ਪਰ ਸਾਡੀ ਜਿਹੜੀਆਂ ਮੁਸ਼ਕਲਾਂ ਬਹੁਤ ਜ਼ਿਆਦੀਆਂ, ਸਾਡੇ ਚੌਦਾਂ ਸੌ ਕੁੱਲੀ ਜਿਹੜੇ ਉਹ ਅ, ਖਤਮ ਹੋ ਗਿਆ, ਉਹ ਟਰਾਂਸਪੋਰਟ ਖਤਮ ਹੋ ਗਈ।
ਆ ਚੌਦਾਂ ਸੌ ਪੰਜਾਹ ਹੂੰ
ਜਿਹੜੇ ਬਾਹਰ ਅੰਦਰ ਬ- ਕੰਮ ਕਰਦੇ ਸੀ, ਅ, ਸੈਮੀਨਰੀ ਚੱਲਦੀ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਘਾਟਾ ਪਿਆ। ਲੋਕ ਬਿਲਕੁਲ ਗੱਡੀਆਂ ਚਾਲੀ ਪੰਜਾਹ ਆ ਰਹੀਆਂ, ਲੋਕ ਬਹੁਤ ਜ਼ਿਆਦਾ ਘੱਟ ਆ।
ਓਕੇ, ਜਿਹੜੀ ਟਰਾਂਸਪੋਰਟ ਸੀ ਉਹ ਖਤਮ ਹੋ ਗਈ, ਜਿਹੜਾ ਅਫਗਾਨਿਸਤਾਨ ਵਾਲਾ ਮਾੜਾ ਮੋਟਾ ਚੱਲਦਾ ਸੀ ਉਹਦੇ ਸਿਰ ਤੇ
ਉਹ ਉਹ ਵੀ ਖਤਮ ਹੋ ਗਿਆ ਜੀ, ਉਹ ਵੀ ਸਾਰਾ ਖਤਮ ਹੋ ਗਿਆ।
ਹਾਂ,
ਮਾਲ ਜਿਹੜੀ ਸਵਾਰੀ ਸਵਾਰੀ ਬਹੁਤ ਥੋੜਾ ਬਹੁਤ ਰੋਟੀ ਚੱਲਦੀ। ਸਾਡਾ ਇਹ ਸਾਡਾ ਅਟਾਰੀ ਹਲਕੇ ਦੇ।
ਨਹੀਂ ਜਿਹੜੀ ਰੋਜ਼ੀ ਰੋਟੀ ਚੱਲਦੀ, ਮੈਂ ਹੋਰ ਉਸ ਤੇ ਵੀ ਹੁੰਨੇ ਰਿਟਰੀਟ ਸੈਰਾਮਨੀ ਵੇਖਣ ਆਉਂਦੇ ਸੀ ਲੋਕ, ਹੁਣ ਲੋਕ ਕਿਵੇਂ ਓਨੇ ਆ ਰਹੇ ਕਿ ਘਟ ਗਏ ਨੇ?
ਹਾਂਜੀ, ਬਿਲਕੁਲ ਬਿਲਕੁਲ ਜੀ, ਵੀਹ ਪਰਸੈਂਟ ਰਹਿ ਗਏ ਆ।
ਓਕੇ, ਵੀਹ ਪਰਸੈਂਟ
ਸੌ, ਹਾਂ, ਸੌ ਪਰਸੈਂਟ ਦੇ ਵਿੱਚ ਵੀਹ ਵੀਹ ਪਰਸੈਂਟ ਰਹਿ ਗਏ ਆ।
ਉਹ ਜਿਹੜੀ ਮਾੜੀਆਂ ਮੋਟੀਆਂ ਦੁਕਾਨਾਂ ਚੱਲਦੀਆਂ ਸੀ ਉਹ ਵੀ ਹੁਣ
ਉਹ ਤਾਂ ਸਾਰਾ ਬਿਲਕੁਲ ਖਤਮ ਹੋ ਗਿਆ ਜੀ, ਉੱਥੇ ਸਾਰਾ ਹੀ ਖਤਮ ਹੋ ਗਿਆ, ਉੱਥੇ ਕੋਈ ਕਾਰੋਬਾਰ ਨਹੀਂ ਰਹਿ ਗਿਆ।
ਓਕੇ, ਕਿਉਂਕਿ ਰਿਟਰੀਟ ਸੈਰਾਮਨੀ ਤੇ ਚੱਲ ਰਹੀ ਹੈ ਪਰ ਗੇਟ ਨਹੀਂ ਖੋਲੇ ਜਾ ਰਹੇ, ਉਹ ਲੋਕਾਂ ਦੇ ਮਨ 'ਚ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ।
ਹਾਂਜੀ, ਔਰ ਸਹਿਮ ਦਾ ਪੂਰਾ ਮਾਹੌਲ ਆ ਜੀ। ਅਸੀਂ ਲੋਕਾਂ ਨੂੰ ਸਮਝਾਉਂਦੇ ਵੀ ਕੋਈ ਗੱਲਬਾਤ ਨਹੀਂ, ਪਰ ਲੋਕ ਫਿਰ ਵੀ ਸਾਨੂੰ ਫੋਨ ਦੂਰੋਂ ਨੂੰ ਕਰਦੇ ਆ ਵੀ ਕੀ ਹਾਲ ਹੈ, ਕੀ ਲੜਾਈ ਦਾ। ਅਸੀਂ ਕਿਹਾ ਭਾਜੀ ਇੱਥੇ ਕੋਈ ਨਹੀਂ ਚੱਕਰ ਹੈਗਾ ਲੜਾਈ ਦਾ।
ਸੰਤੋਖ ਸਿੰਘ ਜੀ, ਜਿਵੇਂ ਤੁਸੀਂ ਦੱਸਿਆ ਕਿ ਪਿਛਲੀਆਂ ਲੜਾਈਆਂ ਹੋਈਆਂ, ਪੈਂਹਠ ਦੀ ਹੋਈ, ਇਕਹੱਤਰ ਦੀ ਹੋਈ, ਨੜਿਨਵੇਂ ਵਾਰੀ ਵੀ ਪਿੰਡ ਖਾਲੀ ਕੀਤੇ ਸੀਗੇ, ਤਾਂ ਲੋਕ ਜਿਹੜੇ ਸੀ ਫੌਜ ਦੇ ਨਾਲ ਖੜੇ ਸੀਗੇ, ਜਿਵੇਂ ਤੁਸੀਂ ਦੱਸਿਆ ਤੁਹਾਡੇ ਬਜ਼ੁਰਗ, ਸਾਡੇ ਕੋਲ ਵੀ ਪੁਰਾਣੇ ਲੋਕ ਜਿਹੜੇ ਦੱਸਦੇ ਨੇ ਕਿ ਗੱਡਿਆਂ ਦੇ ਉੱਤੇ ਰਾਸ਼ਨ ਪਾਣੀ ਫੌਜ ਨੂੰ ਦਿੱਤਾ। ਤਾਂ ਉਹ ਲੋਕ ਤਾਂ ਹਮੇਸ਼ਾ ਫੌਜ ਦੇ ਨਾਲ, ਬੀਐਸਐਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਕੋਈ ਕੋਈ ਦੱਸਦੇ ਬਜ਼ੁਰਗ ਤੁਹਾਡੇ?
ਅਸੀਂ ਤੇ ਪਿਛਲੇ ਦੱਸਦੇ ਜੀ, ਅਸੀਂ ਮੈਂ ਇਕਹੱਤਰ ਦੀ ਵੇਖੀ ਉਦੋਂ ਤੇ ਸਾਨੂੰ ਉਦੋਂ ਵੀ ਜਾਣਾ ਪਿਆ ਪਛਾਣ ਉੱਠ ਕੇ।
ਓਕੇ, ਪਛਾਣ ਆ ਗਏ ਸੀ ਉੱਠ ਕੇ।
ਹਾਂਜੀ, ਪਛਾਣ ਆ ਗਏ ਸੀ।
ਹਾਂ,
ਐਰਕਾਂ ਵੀ ਜਿਹੜੀ ਆ ਕਾਰਗਿਲ ਦੀ ਹੋਈ ਉਦੋਂ ਹਾਂਜੀ, ਉਦੋਂ ਸਾਨੂੰ ਪਛਾਣ ਜਾਣਾ ਪਿਆ।
ਨੜਿਨਵੇਂ ਚ। ਹਾਂ, ਹੂੰ,
ਤੇ ਹੁਣ ਤੇ ਨਹੀਂ, ਅਸੀਂ ਹੁਣ ਉਦੋਂ ਚੱਲੇ ਕਿਤੇ ਇੱਥੇ ਮਰਾਂ ਮਰਾਂਗੇ, ਗਾਂਹ ਕਿਤੇ ਜਾਵਾਂਗੇ, ਆ ਫੌਜ ਦੇ ਨਾਲ ਹੀ ਰਵਾਂਗੇ ਅਸੀਂ ਇੱਥੇ।
ਫੌਜ ਦੇ ਨਾਲ ਹੀ ਰਹੋਗੇ ਮਤਲਬ। ਪਰ ਜਿਹੜੀ ਇਹਨਾਂ ਨੇ ਘਟਨਾ ਹੋਈ ਹੈ ਪਹਿਲਗਾਮ ਵਾਲੀ ਹੋਈ ਤੇ ਬਹੁਤ ਮਾੜੀ ਗੱਲ,
ਬਹੁਤ ਮਾੜੀ ਬਹੁਤ ਹੋਈ ਆ ਜੀ, ਉਹ ਇਹ ਨਹੀਂ ਹੋਣੀ ਚਾਹੀਦੀ ਵੀ ਇਹਨਾਂ ਪੁੱਛ ਪੁੱਛ ਕੇ ਮਾਰੇ ਵਿਆਹ ਆ। ਇਹ ਜਾਤ ਪਾਤ ਦਾ ਬਹੁਤ ਵਿਤਕਰਾ ਬਹੁਤ ਮਾੜਾ ਆ ਜੀ।
ਕਿਉਂਕਿ ਸਾਡੇ ਤੇ ਗੁਰੂਆਂ ਨੇ ਸਿਖਾਇਆ ਹੀ ਨਹੀਂ ਇਹ ਜੀ।
ਸਾਡੇ ਤੇ ਗੁਰੂਆਂ ਨੇ ਸਿਖਾਇਆ ਨਹੀਂ ਜੀ, ਅਸੀਂ ਤੇ ਇੱਕ ਇੱਕ ਮੰਨ ਕੇ ਜਾਤ ਸਭੀ ਪਛਾਣੋ, ਤੇ ਸਾਡੇ ਵਿੱਚ ਕੋਈ ਵਿਤਕਰਾ ਨਹੀਂ, ਸਭ ਅਸੀਂ ਮੁਸਲਮਾਨ, ਸਿੱਖ, ਈਸਾਈ ਸਭ ਇੱਕ ਆ।
ਹੂੰ, ਚਲੋ ਸੁੱਖ ਲੋਰੀਆ ਜੀ ਨਾਲ ਵੀ ਗੱਲ ਕਰਦੇ ਤਾਂ ਸੁੱਖ ਸਾਹਿਬ, ਪਿੱਛੇ ਤੁਹਾਡੇ ਵੀ ਪੁਰਖੇ ਜਿਹੜੇ ਸੀ ਪਾਕਿਸਤਾਨ ਤੋਂ ਉੱਠ ਕੇ ਆਏ ਸੀਗੇ, ਤਾਂ ਮੌਜੂਦਾ ਹਾਲਾਤ ਕੀ ਨੇ ਲੱਗਦੇ? ਨੌਜਵਾਨ ਜਿਹੜੇ ਨੇ, ਇੱਕ ਤੇ ਵੈਸੇ ਬੇਰੁਜ਼ਗਾਰੀ ਹੈ, ਨਸ਼ੇ, ਪਾਕਿਸਤਾਨ ਤੋਂ ਨਸ਼ਾ ਬਹੁਤ ਆਉਂਦਾ, ਇੱਕ ਤੇ ਸਰਹੱਦੀ ਖੇਤਰ 'ਚ ਉਹ ਬੜੀ ਮੁਸ਼ਕਲ ਸੀ, ਸਰਕਾਰ ਇਸ ਪਾਸੇ ਲੜਾਈ ਲੜ ਰਹੀ, ਬਟ ਮੌਜੂਦਾ ਹਾਲਾਤਾਂ ਨੂੰ ਅਟਾਰੀ ਦੇ ਜਾਂ ਆਸ-ਪਾਸ ਦੇ ਜਿਹੜੇ ਤਕਰੀਬਨ ਸੱਠ ਕੁ ਪਿੰਡ ਪੈਂਦੇ ਨੇ, ਇਹਨਾਂ ਦੀ ਹਾਲਾਤ ਕਿਵੇਂ ਦੇਖਦੇ ਹੋ?
ਦੇਖੋ ਜੀ, ਬਾਰਡਰ ਏਰੀਆ ਜਿਹੜਾ ਨਾ ਸਾਰਾ ਹੀ ਸਰਹੱਦੀ ਖੇਤਰ ਸਾਡੇ ਬਾਰਡਰ ਤੇ ਨਿਰਭਰ ਹੀ, ਠੀਕ ਹੈ ਜੀ। ਚਲੋ ਅਸੀਂ ਜੋ ਵੀ ਹੋਇਆ ਨਾ ਪੁਲਵਾਮਾ 'ਚ ਬਹੁਤ ਮਾੜੀ ਘਟਨਾ ਹੋਈ ਆ। ਅਸੀਂ ਆਪਣੀ ਦੇਸ਼ ਦੇ ਸੁਰੱਖਿਆ ਏਜੰਸੀਆਂ ਨਾਲ, ਫੌਜ ਨਾਲ ਬਿਲਕੁਲ ਸਹਿਮਤ ਹਾਂ, ਪਰ ਇਹ ਆ ਵੀ ਸਾਨੂੰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ। ਨੜਿਨਵੇਂ 'ਚ ਕਾਰਗਿਲ ਦੀ ਲੜਾਈ ਵੇਲੇ ਵੀ ਸਾਡੇ ਇੱਥੇ ਸਾਰਾ ਹੀ ਮਤਲਬ ਪਿੰਡਾਂ 'ਚੋਂ ਬਾਹਰ ਉਠਾਏ ਗਏ, ਪਿੰਡ ਭੱਜੇ, ਉਹਨਾਂ 'ਚ ਆਵਾਜਾਈ 'ਚ ਬੜਾ ਸਾਡਾ ਮਰ ਮੁਰ ਗਏ ਕਈ, ਐਕਸੀਡੈਂਟ ਹੋ ਗਏ, ਟਰਾਲੀਆਂ ਪਲਟ ਗਈਆਂ, ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਮਤਲਬ ਘਰ ਉੱਜੜ ਗਏ।
ਹੂੰ,
ਅਤੇ ਹੁਣ ਜਿਹੜਾ ਸਿਸਟਮ ਆ, ਹੁਣ ਸਾਡਾ ਬਾਰਡਰ ਦੀ ਰੀਟਰੀਟ ਸਰਮਨੀ ਦਾ ਉਹ ਵੀ ਸਾਰਾ ਮਤਲਬ ਡਾਊਨ ਹੋ ਗਿਆ, ਕੋਈ ਦਸ ਵੀਹ ਪਰਸੈਂਟ ਅੱਗੇ ਨੂੰ ਪਬਲਿਕ।
ਰਹਿ ਗਏ ਨੇ ਲੋਕ ਨਾ
ਹਾਂਜੀ, ਅਤੇ ਬਾਕੀ ਸਾਡਾ ਕਾਰੋਬਾਰ ਹੀ ਨਿਰਭਰ ਇੱਥੇ ਆ ਬਾਰਡਰ 'ਤੇ, ਜਿਹੜਾ ਵਪਾਰ ਚੱਲ ਰਿਹਾ ਸੀ ਪਾਕਿਸਤਾਨ ਦਾ ਬੰਦ ਸੀ ਪਿੱਛੇ ਅਤੇ ਪੁਲਵਾਮਾ ਕਰਕੇ, ਤਾਂ ਜਿਹੜਾ ਅਫਗਾਨਿਸਤਾਨ ਤੋਂ ਆ ਰਿਹਾ ਸੀ ਵੀ ਰਾਹਦਾਰੀ ਉਹਨਾਂ ਨੇ ਬੰਦ ਕਰਤੀ ਅਤੇ ਉਹ ਸਾਰਾ ਠੱਪ ਹੋ ਗਿਆ।
ਪੁਲਵਾਮਾ ਕਰਕੇ ਬੰਦ।
ਟਰਾਂਸਪੋਰਟ ਵਿਚਾਰੀ ਜਿੰਨਾ ਟਰੱਕ ਪਾਏ ਆ,
ਮੈਂ ਹੋਰ ਕੀ ਜਾਣਨਾ ਚਾਹੁੰਦਾ, ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਦਾ ਹੋਇਆ ਸੀ, ਉਸ ਤੋਂ ਬਾਅਦ ਜਿਹੜੇ ਕੁੱਲੀ ਸੀ ਜਾਂ ਟਰਾਂਸਪੋਰਟਰ, ਟਰਾਂਸਪੋਰਟਾਂ ਵੇਚ ਕੇ ਪਛਾਂ ਆ ਗਏ ਸੀ, ਕੁੱਲੀ ਫਿਰ ਉੱਥੇ ਵੀ ਦਿਹਾੜੀ ਟੱਪਾ ਕਰਨ ਲੱਗ ਪਏ ਜਾਂ ਕੋਈ ਹੋਰ ਕਾਰੋਬਾਰ ਕੀਤੇ ਜੀ ਉਹਨਾਂ ਨੇ?
ਹਾਂ, ਉਹਨਾਂ ਦੇ ਵਿਚਾਰਿਆਂ ਦੇ ਤੇ ਉਹ ਜਿੱਦਾਂ ਫਾਈਨੈਂਸ ਕਰਾਈਆਂ ਹੁੰਦੀਆਂ ਗੱਡੀਆਂ ਤੇ ਉਹਨਾਂ ਦੇ ਕਾਰੋਬਾਰ ਰੁਲ ਗਏ, ਉਹ ਤੇ ਵਿਚਾਰੇ ਹੁਣ ਦਿਹਾੜੀ ਦੱਪਾ ਹੀ ਕਰਨ ਡਏ ਆ।
ਬਸ ਸਰਕਾਰ ਨੂੰ ਵੀ
ਹੁਣ ਕਿੰਨੇ ਕੁ ਕੁੱਲੀ ਰਹਿ ਗਏ ਸੀਗੇ ਉੱਥੇ ਜਿਹੜੇ ਪਾਕਿਸਤਾਨ ਅਫਗਾਨਿਸਤਾਨ ਨਾਲ ਚੱਲਦਾ ਸੀ ਰਾਹਦਾਰੀ ਦਾ ਜੀ? ਸੌ ਪੰਜਾਹ, ਹਾਂ, ਅਟਾਰੀ ਚੌਦਾਂ ਸੌ ਦੇ ਟੋਟਲ ਸੀ ਨਾ ਹੁਣ ਸੌ, ਤੇ ਹੁਣ ਕਿੰਨੇ ਸੌ ਡੇਢ ਸੌ ਰਹਿ ਗਏ ਸੀਗੇ?
ਇਹ ਆਪਣੇ ਅ, ਕੁੱਲ ਹਾਂ, ਸਾਢੇ ਚੌਦਾਂ ਸੌ ਦੇ ਹਾਂ, ਇੰਨਾ ਕੀ ਹੈ, ਇੰਨੇ ਕੁ ਰਹਿ ਗਏ।
ਇੰਨੇ ਕੁ ਰਹਿ ਗਏ ਸੀਗੇ। ਤੇ ਜਿਹੜੀ ਰਿਟਰੀਟ ਸੈਰਾਮਨੀ ਦੇਖਣ ਆਉਂਦੇ ਸੀ, ਇਹ ਤੇ ਪੰਜਾਹ ਸੱਠ ਹਜ਼ਾਰ ਬੰਦਾ ਹੋ ਜਾਂਦਾ ਸੀ ਐਤਵਾਰ, ਤੇ ਹੋਰ ਵੀ ਗਿਣਤੀ ਵੱਧ ਜਾਂਦੀ ਸ਼ਨੀ ਐਤਵਾਰ।
ਹਾਂ, ਬਹੁਤ ਬਹੁਤ ਹੋ ਜਾਂਦਾ ਸੀ, ਗੱਡੀਆਂ ਦੇ ਰਾਹ 'ਚ ਜਾਮ ਲੱਗ ਜਾਂਦੇ ਹੁੰਦੇ ਸੀ। ਹੁਣ ਤੇ ਬਿਲਕੁਲ ਹੀ ਸੁੰਨ ਪਈ ਹੁੰਦੀ ਆ।
ਦਸ ਪੰਦਰਾਂ ਵੀਹ।
ਹਾਂ,
ਬਸ ਦਸ ਪੰਦਰਾਂ ਵੀਹ ਇੰਨੀਆਂ ਕੁ ਗੱਡੀਆਂ ਆਉਂਦੀਆਂ, ਪਾਰਕਿੰਗਾਂ ਖਾਲੀ ਆ, ਸੁੰਨ ਪਈ ਹੁੰਦੀ ਦੁਪਹਿਰ ਵੇਖੀ ਦਾ ਜਾ ਕੇ।
ਵੈਸੇ ਇੱਕ ਦੱਸਿਓ, ਜਿਹੜੇ ਸਰਹੱਦ ਤੇ ਬੈਠੇ ਲੋਕ ਨੇ, ਕੋਈ ਵੀ ਨਹੀਂ ਚਾਹੁੰਦਾ ਲੜਾਈ ਲੱਗੇ, ਪਰ ਇਸ ਤਰ੍ਹਾਂ ਦੇ ਹਮਲੇ ਵੀ ਜਿਹੜੇ ਨੇ, ਤੁਹਾਨੂੰ ਪਤਾ ਤੁਸੀਂ ਤਾਂ ਸਰਹੱਦ ਤੇ ਰਹਿੰਦੇ ਜੇ, ਜਿਵੇਂ ਪੁਲਿਸ ਤੁਹਾਡੇ ਏਰੀਆ 'ਚ ਸਰਚ ਕਰਦੀ, ਬੀਐਸਐਫ ਕਰਦੀ, ਕਿੰਨਾ ਅਸਲਾ ਆਉਂਦਾ, ਕਿੰਨਾ ਨਸ਼ਾ ਆਉਂਦਾ ਆ, ਸਾਡੇ ਦੇਸ਼ ਦੀ ਨੌਜਵਾਨੀ ਤਬਾਹ।
ਨਹੀਂ ਨਹੀਂ, ਨਹੀਂ, ਹਾਂ
ਇੱਕ ਵਾਰੀ ਇਹਨਾਂ ਨੂੰ ਵੀ ਤਾਂ ਸਬਕ ਸਿਖਾਉਣਾ ਚਾਹੀਦਾ ਨਾ ਜੀ।
ਹਾਂ, ਜ਼ਰੂਰ ਜ਼ਰੂਰ, ਕਿਉਂਕਿ ਇਹ ਜਿਹੜਾ ਨਾ ਸਭ ਤੋਂ ਵੱਧ ਸਾਡਾ ਨੁਕਸਾਨ ਅਸਲੇ ਨਾਲ ਘੱਟ ਹੋ ਰਿਹਾ ਤੇ ਨਸਲ ਨਾਲ ਜ਼ਿਆਦਾ, ਸਾਡਾ ਨਸ਼ੇ ਨਾਲ ਜਿਹੜੀ ਸਾਡੀ ਨਸਲ ਤਬਾਹ ਹੋ ਰਹੀ ਨਾ, ਇਹ ਇਹ ਜ਼ਿਆਦਾ ਨੁਕਸਾਨ ਹੈ ਸਾਨੂੰ।
ਨਸ਼ੇ ਨਾਲ ਜ਼ਿਆਦਾ। ਓਕੇ,
ਅਸਲੇ ਦਾ ਡਰ ਕੋਈ ਨਹੀਂ ਆ ਸਾਨੂੰ, ਆ ਜਿਹੜਾ ਨਸ਼ੇ ਨਾਲ ਸਾਡੀ ਨਸਲ ਨੂੰ ਡਾਊਨ ਕਰ ਰਹੇ ਨਾ, ਖਤਮ ਕਰ ਰਹੇ, ਇਹ ਸਾਡੇ ਵਾਸਤੇ ਬਹੁਤ ਮਾੜੀ ਹੈ।
ਹਾਂ, ਬਹੁਤ ਮਾੜੀ। ਹੁਣ ਅਟਾਰੀ ਦੇ ਲੋਕ, ਚਲੋ ਹਾਲਾਤ ਜਦੋਂ ਵੀ ਨਾਰਮਲ ਹੋਣਗੇ, ਅਕਸਰ ਹੋਣੇ ਹੀ ਆ, ਕਦੋਂ ਤੁਸੀਂ ਕੀ ਮੰਗ ਕਰਦੇ ਜੇ ਅਟਾਰੀ ਦੇ ਲੋਕ, ਤੁਸੀਂ ਮੋਤਬਾਰ ਹੋ, ਕੀ ਹਾਲਾਤ ਜਿਹੜੇ ਹਾਲਾਤ ਨਾਰਮਲ ਹੁੰਦੇ ਨੇ, ਪਾਕਿਸਤਾਨ ਨਾਲ ਵਪਾਰ ਜੇ ਚੱਲਦਾ ਨਹੀਂ ਚੱਲਦਾ, ਅਟਾਰੀ ਦੇ ਲੋਕਾਂ ਦੀ ਕੀ ਮੰਗ ਹੈ ਕਿ ਜਿਹੜਾ ਰੋਜ਼ੀ ਰੋਟੀ ਉਹਨਾਂ ਦੀ ਚੱਲਦੀ ਰਹੇ ਜੀ?
ਅਸੀਂ ਇਹ ਚਾਹੁੰਦੇ ਹਾਂ ਵੀ ਵੇਖੋ, ਸਰਹੱਦੀ ਖੇਤਰ ਆ, ਸਾਡੇ ਕੋਲ ਹੋਰ ਕੋਈ ਤੇ ਸਾਧਨ ਹੈ ਨਹੀਂ ਇੱਥੇ, ਜਾਂ ਤੇ ਇੱਕ ਐਗਰੀਕਲਚਰ ਹੀ ਜਾਂ ਬਾਰਡਰ ਹੀ, ਇਹ ਤੋਂ ਇਲਾਵਾ ਕੋਈ ਨਹੀਂ ਹੈਗਾ।
ਹੂੰ ਹਾਂ
ਜਦੋਂ ਇਹ ਤੋਂ ਬਾਅਦ ਕੋਈ ਹਾਲਾਤ ਸਾਡੇ ਨਾਰਮਲ ਹੁੰਦੇ ਆ ਤੇ ਸਰਕਾਰਾਂ ਨੂੰ ਚਾਹੀਦਾ ਉੱਥੇ ਕੋਈ ਪਲਾਂਟ ਲਿਆਉਣ, ਕੋਈ ਫੈਕਟਰੀਆਂ, ਕੋਈ ਰੋਜ਼ਗਾਰ ਦੇਣ ਸਰਹੱਦੀ ਖੇਤਰ ਨੂੰ, ਤਾਂ ਕਿ ਸਾਨੂੰ ਕੋਈ ਮਤਲਬ ਥੋੜ੍ਹਾ ਬਹੁਤਾ ਤੇ ਹੋਵੇ ਵੀ ਹਾਂ ਵੀ ਸਾਨੂੰ ਸਰਕਾਰ ਨੇ ਕੁਛ ਸੋਚਿਆ ਸਾਡੇ ਬਾਰੇ।
ਹਾਂ ਹਾਂ ਹਾਂ, ਪੜ੍ਹਾਈ ਲਿਖਾਈ ਦੇ ਵੀ ਸਹੂਲਤਾਂ ਜਿਹੜੀਆਂ ਨੇ ਬੈਟਰ ਹੋਣੀਆਂ ਜੀ।
ਹਾਂ, ਉਹ ਸਕੂਲਾਂ ਦੀ ਤੇ ਵੇਖੋ, ਸਰਹੱਦੀ ਖੇਤਰ 'ਚ ਸਕੂਲਾਂ ਦਾ ਤੇ ਨਾ ਹੋਣ ਬਰਾਬਰ ਜੇ, ਬਹੁਤ ਸਿੱਖਿਆ ਮਿਆਰ ਮਾੜਾ ਆ।
ਅੱਛਾ, ਹੂੰ,
ਲੋਕ ਤੇ ਪ੍ਰਾਈਵੇਟ ਸਕੂਲਾਂ ਨੂੰ ਭੱਜਦੇ ਆ ਤੇ ਜਿਹੜੇ ਗਰੀਬ ਆ ਉਹਨਾਂ ਕਿੱਥੋਂ ਪ੍ਰਾਈਵੇਟ 'ਚ ਪੜ੍ਹਾ ਲੈਣੇ ਆ?
ਓਕੇ।
ਤੇ ਲਿਆਂਦੀ ਤੇ ਹੈਗੀ ਆ ਚਲੋ ਸਿੱਖਿਆ ਕ੍ਰਾਂਤੀ ਇਹਨਾਂ ਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਬਾਕੀ ਨਹੀਂ ਲਿਪਾ ਪੋਚੀ ਕਰਨ ਡਏ ਆ।
ਇੱਕ ਹੋਰ ਦੱਸਿਓ, ਜਿਹੜਾ ਬਾਰਡਰ ਦੇ ਲੋਕਾਂ ਨੂੰ ਕੋਈ ਸਹੂਲਤਾਂ ਮਿਲਦੀਆਂ ਨੇ, ਇਹ ਚੌਦਾਂ ਕਿਲੋਮੀਟਰ ਦਾ ਏਰੀਆ ਗਿਣਿਆ ਜਾਂਦਾ ਬਾਰਡਰ ਦਾ, ਜੇ ਖਾਸੇ ਤੋਂ ਕਾਫੀ ਪਿੰਡ, ਕਈ ਪਿੰਡ ਸਾਨੂੰ ਜਿਵੇਂ ਰਾਜਾ ਤਾਲ ਵਾਲੇ, ਦੌਕੇ, ਮਾਵਾ ਵਾਲੇ ਦੱਸਦੇ ਨੇ, ਕਹਿੰਦੇ ਯਾਰ, ਕਹਿੰਦੇ ਕੋਈ ਸਹੂਲਤ ਮਿਲਣੀ ਤੇ ਇਸ ਪਾਸੋਂ ਸ਼ੁਰੂ ਹੁੰਦੀ, ਜਦ ਕਿ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਉਹ ਪਿੰਡ ਕਿਤੇ ਨਾ ਕਿਤੇ ਵਾਂਝੇ ਰਹਿੰਦੇ, ਕੋਈ ਇਸ ਤਰ੍ਹਾਂ ਦੀ ਗੱਲ ਵੀ ਹੁੰਦੀ ਹੈ ਜੀ?
ਹਾਂ, ਚੌਦਾਂ ਕਿਲੋ। ਬਿਲਕੁਲ ਬਿਲਕੁਲ, ਬਾਰਡਰ ਬੈਲਟ ਤੱਕ ਤੇ ਪਹੁੰਚਦੇ ਕੁਛ ਨਹੀਂ ਹੈ।
ਓਕੇ,
ਜਿਹਨਾਂ ਨੂੰ ਮਾਰ ਵੱਜਦੀ ਨਾ, ਅਸਲ ਮਾਰ ਜਿਨ੍ਹਾਂ ਨੂੰ ਵੱਜਦੀ ਹੈ, ਜਿੱਦਾਂ ਅਸੀਂ ਬਿਲਕੁਲ ਨਾਲ ਆ, ਨਾਲ ਆ ਜਿਹੜੇ ਤਾਰਾਂ ਦੇ ਨਾਲ ਪਿੰਡ, ਉਹਨਾਂ ਤੱਕ ਤੇ ਸਹੂਲਤਾਂ ਪਹੁੰਚਦੀਆਂ ਹੀ ਨਹੀਂ, ਉਹ ਸਹੂਲਤਾਂ ਤੇ ਪਿੱਛੇ ਹੀ ਰਹਿ ਜਾਂਦੀਆਂ ਕਿਤੇ।
ਹਾਂ, ਬਿਲਕੁਲ ਪਿੰਡ ਨਾਲ ਬੈਠੇ ਜੀ। ਓਕੇ,
ਮਤਲਬ ਖਾਸੇ ਚੌਦਾਂ ਕਿਲੋਮੀਟਰ ਤੋਂ ਮਤਲਬ ਕਾਰਪੋਰੇਸ਼ਨ ਅੱਗੇ ਸ਼ੁਰੂ ਹੋ ਜਾਂਦੀ, ਇੱਧਰ ਸਾਡਾ ਸਰਹੱਦੀ ਖੇਤਰ ਆ, ਪਰ ਉਹ ਪਿੱਛੇ ਪਿੱਛੇ ਰਹਿ ਜਾਂਦਾ ਕੰਮ।
ਹਾਂ, ਸਹੂਲਤ ਮਿਲਣੀ ਸ਼ੁਰੂ ਕਰਦੇ ਆ। ਓਕੇ,
ਤੇ ਬਾਕੀ ਆਈ ਸਰਕਾਰ।
ਜਿਹੜੀ ਤੁਹਾਡੀ ਜ਼ਮੀਨ ਆ ਜਿਹੜੀ, ਚਲੋ ਅਜੇ ਤੇ ਹੁਣ ਮੌਜੂਦਾ ਹਾਲਾਤਾਂ ਤੇ ਨਹੀਂ ਗੱਲ ਕਰ ਸਕਦੇ, ਬਹੁਤੀ ਜ਼ਮੀਨ ਵੀ ਤੇ ਕੰਡਿਆਲੀ ਤਾਰੋਂ ਪਾਰ ਹੀ ਆ ਨਾ ਜੀ?
ਹਾਂਜੀ ਹਾਂਜੀ, ਉਹ ਵੀ ਬੀ ਐਸ ਐਫ ਨੇ ਦੋ ਦਿਨ ਦਾ ਦਿੱਤਾ ਸੀ ਵੀ ਦੋ ਦਿਨਾਂ 'ਚ ਸਾਰੀ ਵਢਾ ਲਓ, ਮਤਲਬ ਕਿ ਏਡੀ ਛੇਤੀ ਕਿੱਥੋਂ ਸਾਧਨ ਦਵਾ ਦਵ ਲੈ ਕੇ ਬੰਦਾ ਜਾ ਸਕਦਾ?
ਓਕੇ,
ਜੇ ਮਸ਼ੀਨਾਂ ਵੀ ਵਢਾਵਾਂਗੇ ਤੇ ਕਿੰਨੀਆਂ ਕੁ ਇਕੱਠੀਆਂ ਕਰਕੇ ਲੰਘਾ ਲਾਂਗੇ ਆਪਾਂ ਉੱਥੋਂ?
ਤਾਂ ਕੁੱਲ ਮਿਲਾ ਕੇ ਔਖੇ ਹਾਲਾਤ ਨੇ ਸੰਤੋਖ ਸਿੰਘ ਜੀ,
ਹਾਂਜੀ
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਔਖੇ ਆ ਜੀ।
ਔਖੇ ਹਾਲਾਤ ਨੇ,
ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਜਿਹੜੀ ਆ ਉਸ ਤੋਂ ਬਾਅਦ ਵੀ ਜਦੋਂ ਮਾਹੌਲ ਠੀਕ ਹੋ ਜਾਂਦਾ, ਸਾਨੂੰ ਅੱਠ ਨੌ ਕਿਲੋਮੀਟਰ ਦੇ ਵਿੱਚ ਸਾਰਿਆਂ ਨੂੰ ਸਹੂਲਤਾਂ ਇਹ ਜ਼ਿਆਦਾ ਮਿਲਣੀਆਂ ਚਾਹੀਦੀਆਂ।
ਤੇ ਮਿਲਣੀਆਂ ਚਾਹੀਦੀਆਂ।
ਚੌਦਾਂ ਕਿਲੋਮੀਟਰ ਅੱਗੇ ਚਲੇ ਗਿਆ, ਸਾਨੂੰ ਅੱਠ ਨੌ ਕਿਲੋ ਦੇ ਵਿੱਚ ਜਿੰਨੇ ਪਿੰਡ ਲੱਗੇ ਸਾਨੂੰ ਸਾਰੀਆਂ ਸਹੂਲਤਾਂ ਸਾਨੂੰ ਮਿਲਣੀਆਂ ਚਾਹੀਦੀਆਂ, ਉਹ ਸਾਨੂੰ ਮਿਲ ਨਹੀਂ ਰਹੀਆਂ।
ਮੌਜੂਦਾ ਹਾਲਾਤਾਂ 'ਚ ਸੁੱਖ ਜੀ, ਤੁਸੀਂ ਫੌਜ ਦੇ ਬੀਐਸਐਫ ਦੇ ਨਾਲ, ਦੇ ਪੁਲਿਸ ਦੇ ਨਾਲ, ਦੇਸ਼ ਦੀਆਂ ਏਜੰਸੀਆਂ ਨਾਲ ਖੜੇ ਹੋ, ਕਿਸੇ ਵੀ ਤਰ੍ਹਾਂ ਦੇ ਹਾਲਾਤ ਹੁੰਦੇ ਨੇ
ਹਾਂ, ਬਿਲਕੁਲ ਬਿਲਕੁਲ, ਦੇਸ਼ ਦੀ ਏਜੰਸੀਆਂ ਦੇ ਨਾਲ ਆ ਅਸੀਂ। ਹਾਂਜੀ ਹਾਂਜੀ, ਅਸੀਂ ਨਾਲ ਆ, ਜਿੱਦਾਂ ਵੀ ਸਾਨੂੰ ਚਾਹੁਣਗੇ ਨਾ ਤੇ ਅਸੀਂ ਵੀ ਨਾਲ ਇਹਨਾਂ ਦਾ ਸਹਿਯੋਗ ਦੇਵਾਂਗੇ।
ਤਾਂ। ਬਿਲਕੁਲ ਇਹ ਅਟਾਰੀ ਦੇ ਉਹ ਲੋਕ ਨੇ, ਮੈਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਪਰਿਵਾਰ ਜਿਹੜੇ ਨੇ ਬਜ਼ੁਰਗ, ਜਦੋਂ ਵੀ ਅਟਾਰੀ ਦੇ ਹਾਲਾਤ ਜਿਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਸੀ ਤਾਂ ਉਦੋਂ ਵੀ ਅਸੀਂ ਅਟਾਰੀ ਦੇ ਬਹੁਤ ਸਾਰੇ ਪਿੰਡਾਂ 'ਚ, ਰਾਜਾ ਤਾਲ, ਮੋਹਾਵਾ, ਜਿਹੜੇ ਹੋਰ ਪਿੰਡ ਨੇ, ਦੌਕੇ, ਇਨ ਅਟਾਰੀ ਦੇ ਖਾਸ ਪਿੰਡ, ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਸੀ। ਤਾਂ ਉਸ ਵੇਲੇ ਵੀ ਲੋਕਾਂ ਨੇ ਕਿਹਾ ਸੀ ਕਿ ਕਦੀ ਵੀ ਹਾਲਾਤ ਹੋਣ, ਪੈਂਹਠ ਇਕਹੱਤਰ ਦੀ ਜੰਗ ਵੇਲੇ ਉਦੋਂ ਇੰਨੇ ਸਾਧਨ ਨਹੀਂ ਸੀ ਹੁੰਦੇ, ਤਾਂ ਵਾਹਨ ਨਹੀਂ ਸੀ ਹੁੰਦੇ, ਤਾਂ ਉਸ ਵੇਲੇ ਬੈਲ ਗੱਡੀਆਂ ਦੇ ਰਾਹੀਂ ਇਹਨਾਂ ਦੇ ਬਜ਼ੁਰਗ ਜਿਹੜੇ ਸੀ ਇਹਨਾਂ ਨੇ ਫੌਜ ਦੀ ਹੈਲਪ ਕੀਤੀ ਸੀ, ਬੀਐਸਐਫ ਦੀ, ਆਰਮੀ ਦੀ ਹੈਲਪ ਕੀਤੀ ਸੀ। ਨੜਿਨਵੇਂ ਵਾਰੀ ਵੀ ਪਿੰਡ ਕੁਝ ਖਾਲੀ ਹੋਏ ਸੀ, ਪਿੰਡ ਖਾਲੀ ਕਰਨ ਨੂੰ ਗਿਆ ਸੀ ਤੇ ਮਾਲ ਡੰਗਰ ਜਿਹੜਾ ਉੱਥੇ ਰਹਿ ਗਿਆ ਸੀ, ਮੇਨ ਮੇਨ ਬੰਦੇ ਰਹਿ ਗਏ ਸੀ, ਪਰ ਬਾਕੀ ਲੋਕ ਜਿਹੜੇ ਸੀ ਬਾਰਡਰ ਤੋਂ ਉੱਠ ਕੇ ਸ਼ਹਿਰਾਂ ਵੱਲ ਆ ਗਏ ਸੀ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਡਟੇ ਰਹੇ, ਹਾਲਾਂਕਿ ਉਸ ਵੇਲੇ ਹਾਲਾਤ ਇੰਨੇ ਜ਼ਿਆਦਾ ਇੱਕ ਵਾਰੀ ਵਿਗੜਨ ਲੱਗੇ ਸੀ, ਪਰ ਫਿਰ ਵੀ ਹਾਲਾਤ ਬਾਅਦ ਦੇ ਵਿੱਚ ਬੇਕਾਬੂ ਹੋਣੋਂ ਬਚ ਗਏ ਸੀ। ਪਰ ਉਦੋਂ ਵੀ ਲੋਕਾਂ ਨੇ ਕਿਹਾ ਕਿ ਅਸੀਂ ਆਪਣੇ ਦੇਸ਼ ਦੇ ਨਾਲ ਖੜੇ, ਕਿਉਂਕਿ ਪਹਿਲਗਾਮ ਦੇ ਵਿੱਚ ਜਿਹੜਾ ਕਾਇਰਾਨਾ ਹਮਲਾ ਹੋਇਆ, ਇਸ ਨੂੰ ਲੈ ਕੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕਾਂ ਦੇ ਮਨਾਂ 'ਚ ਦੋਸ਼ ਹੈ। ਅਟਾਰੀ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ ਉੱਥੇ ਵੀ ਉਹਨਾਂ ਰੋਸ਼ ਹੈ, ਤੇ ਤਾਮਿਲਨਾਡੂ ਦੇ ਵਿੱਚ ਵੀ ਜਿਹੜੇ ਸਮੁੰਦਰੀ ਕੰਢੇ ਲੋਕ ਬੈਠੇ ਨੇ ਉਹਨਾਂ ਦੇ ਵਿੱਚ ਵੀ ਇਸ ਘਟਨਾ ਨੂੰ ਲੈ ਕੇ ਰੋਸ ਹੈ, ਔਰ ਇਸ ਦਾ ਸਬਕ ਜ਼ਰੂਰ ਸਿਖਾਉਣਾ ਸਿਖਾਇਆ ਜਾਣਾ ਚਾਹੀਦਾ। ਪਰ ਨਾਲ ਹੀ ਇਹ ਲੋਕ ਜਿਹੜੇ ਨੇ ਕਿਉਂਕਿ ਸੰਤਾਪ ਹੰਢਾ ਰਹੇ ਨੇ। ਅਟਾਰੀ ਦੀ ਅਸੀਂ ਗੱਲ ਇਸ ਕਰਕੇ ਕਰਦੇ ਕਿ ਅਟਾਰੀ ਦੇ ਵਿੱਚ ਟੂਰਿਜ਼ਮ ਜਿਹੜਾ ਆ, ਟੂਰਿਜ਼ਮ ਦੇ ਸਿਰ ਤੇ ਅਟਾਰੀ ਚੱਲਦਾ ਹੈ। ਜਦੋਂ ਪਾਕਿਸਤਾਨ ਦੇ ਨਾਲ ਟ੍ਰੇਡ ਚੱਲਦਾ ਸੀ ਤਾਂ ਉਸ ਵੇਲੇ ਕੁੱਲੀ ਜਿਹੜੇ ਸੀ ਆਬਾਦ ਸੀਗੇ, ਚੌਦਾਂ ਸਾਢੇ ਚੌਦਾਂ ਸੌ ਕੁੱਲੀ ਸੀ, ਪੰਜ ਸੱਤ ਦਸ ਹਜ਼ਾਰ ਲੋਕ ਜਿਹੜੇ ਸੀ ਉੱਥੋਂ ਰੋਟੀ ਖਾਂਦੇ ਸੀ। ਟਰਾਂਸਪੋਰਟ ਜਿਹੜੀ ਚੱਲਦੀ ਸੀ ਪੰਜ ਸਾਢੇ ਪੰਜ ਸੌ ਟਰੱਕ ਸੀਗਾ, ਉਹ ਵੀ ਸਾਰੇ ਟਰਾਂਸਪੋਰਟ ਵੀ ਤਕਰੀਬਨ ਬੰਦ ਹੋ ਗਈ ਆ। ਨੱਬੇ ਪਰਸੈਂਟ ਦੇ ਕਰੀਬ ਟਰਾਂਸਪੋਰਟ ਜਿਹੜੀ ਸੀ ਉਸ ਵੇਲੇ ਬੰਦ ਹੋ ਗਈ ਸੀ। ਥੋੜਾ ਬਹੁਤਾ ਵਪਾਰ ਜਿਹੜਾ ਸੀ ਉਹ ਅਫਗਾਨਿਸਤਾਨ ਦੇ ਜ਼ਰੀਏ ਚੱਲਦਾ ਸੀ, ਜਿਸ ਦੀ ਰਾਹਦਾਰੀ ਪਾਕਿਸਤਾਨ ਨੂੰ ਦੇ ਕੇ ਤਾਂ ਡਰਾਈ ਫਰੂਟ ਦਾ ਵਪਾਰ ਜਿਹੜਾ ਚੱਲਦਾ ਸੀ, ਤਾਂ ਥੋੜੇ ਬਹੁਤੇ ਕੁੱਲੀ ਤੇ ਟਰਾਂਸਪੋਰਟ ਜਿਹੜੇ ਸੀ ਉਹ ਕੰਮ ਕਰ ਰਹੇ ਸੀ। ਪਰ ਹੁਣ ਹਾਲਾਤ ਤੇ ਸਾਰਾ ਜਿਹੜਾ ਕੰਮਕਾਰ ਸੀ ਉਹ ਉਹਦੇ ਉੱਤੇ ਸੀ, ਬੀਟਿੰਗ ਦਾ ਰਿਟਰੀਟ ਸੈਰਾਮਨੀ ਵਿਖੇ। ਤਾਂ ਜਿੰਨੇ ਵੀ ਉੱਥੇ ਹੋਟਲ ਨੇ, ਦੁਕਾਨਦਾਰ ਨੇ, ਉਹਨਾਂ ਦਾ ਕਾਰੋਬਾਰ ਜਿਹੜਾ ਸੀ ਰਿਟਰੀਟ ਸੈਰਾਮਨੀ ਤੇ ਚੱਲਦਾ ਸੀ। ਤਕਰੀਬਨ ਜੇ ਗੱਲ ਕੀਤੀ ਜਾਵੇ ਤਾਂ ਹਜ਼ਾਰ ਪੰਦਰਾਂ ਸੌ ਲੋਕ ਅਜੇ ਵੀ ਰੋਜ਼ ਰਿਟਰੀਟ ਸੈਰਾਮਨੀ ਤੋਂ ਕਮਾਉਂਦੇ ਸੀ। ਪਰ ਜਿਵੇਂ ਦੱਸਿਆ ਸੁੱਖ ਹੋਣਾ ਨੇ, ਸਰਦਾਰ ਸੰਤੋਖ ਸਿੰਘ ਹੋਣਾ ਨੇ, ਕਿ ਲੋਕਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਦਹਿਸ਼ਤ ਦਿਖਾਈ ਦੇ ਰਹੀ ਹੈ, ਘੱਟ ਲੋਕ ਜਿਹੜੇ ਨੇ ਰਿਟਰੀਟ ਸੈਰਾਮਨੀ ਦੇਖਣ ਆ ਰਹੇ ਨੇ ਔਰ ਇਸ ਦਾ ਸਿੱਧਾ ਅਸਰ ਇਹਨਾਂ ਦੀ ਰੋਜ਼ੀ ਰੋਟੀ ਤੇ ਪੈ ਰਿਹਾ ਹੈ। ਗੱਲ ਉਹਨਾਂ ਨੇ ਫਿਰ ਕਹੀ ਆ ਕਿ ਅਸੀਂ ਦੇਸ਼ ਦੇ ਨਾਲ ਆ, ਕੋਈ ਵੀ ਹਾਲਾਤ ਆਉਂਦੇ ਨੇ ਅਸੀਂ ਆਪਣੇ ਦੇਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਖੜੇ ਆ, ਪਰ ਜਦੋਂ ਹਾਲਾਤ ਨਾਰਮਲ ਹੁੰਦੇ ਨੇ ਸਾਡੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਅਜਿਹੀਆਂ ਸਹੂਲਤਾਂ ਦਿੱਤੀਆਂ ਜਾਣ, ਇਹ ਪ੍ਰਬੰਧ ਕੀਤੇ ਜਾਣ ਕਿ ਸਾਨੂੰ ਰੋਜ਼ਗਾਰ ਦੇ ਲਈ ਦੂਰ ਦਰਾਡੇ ਨਾ ਤੱਕਣਾ ਪਵੇ, ਸਾਨੂੰ ਇੱਥੇ ਬੈਠੇ ਰੋਜ਼ਗਾਰ ਮਿਲ ਜੇ, ਇੱਥੇ ਸਹੂਲਤਾਂ ਮਿਲ ਜਾਣ, ਤਾਂ ਕਿ ਅਸੀਂ ਆਪਣਾ ਜੀਵਨ ਜਿਹੜਾ ਹੈ ਉਸ ਨੂੰ ਸਹੀ ਢੰਗ ਦੇ ਨਾਲ ਜਿਹੜਾ ਸੀ ਉਸ ਨੂੰ ਬਿਤਾ ਸਕੀਏ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।